ਬਾਈ ਜੀ, ਜਿਹੜੇ ਆਪਣੇ ਕੋਲੇ 12 ਮਾਡਲ ਤੋਂ ਉੱਤੇ ਉੱਤੇ ਟਰੈਕਟਰ ਹੈ, ਸਾਰਿਆਂ ਤੇ 75% ਲੋਨ ਕਰਾ ਦੇ।
ਠੀਕ ਹੈ,
ਰੰਗ ਪੇਂਟ ਬਾਈ ਜੀ ਓਰੀਜਨਲ ਆ ਸਾਰਾ, ਸਿਰਫ ਆਹ ਨਾ ਕੰਨੀਆਂ ਪਹਿਲਾਂ ਦੱਸ ਦਿੰਨੇ ਆ, ਆਹ ਕੰਨੀਆਂ ਦੀ ਟੱਚਿੰਗ ਹੋਈ ਵੀ ਰਿਮਾਂ ਦੇ 5%, ਬਾਕੀ ਸਾਰਾ ਓਰੀਜਨਲ ਟਰੈਕਟਰ ਹੈ ਜੀ।
ਠੀਕ ਆ ਬਾਈ ਜੇ। ਠੀਕ ਹੈ, ਜੇ ਸ਼ੋਰੂਮ ਚ ਲਾਉਣਾ ਫਿਰ ਤਾਂ ਦੱਸ ਕੇ ਦੇਣੀ ਪਊਗਾ। ਤੇ ਡਿਮਾਂਡ ਬਾਈ ਜੀ?
ਡਿਮਾਂਡ ਹੈਗੀ 6.25 ਲੱਖ ਰੁਪਇਆ, 6 ਲੱਖ ਰੁਪਇਆ ਦਾ ਟਰੈਕਟਰ ਦੇ ਦਾਂਗੇ।
6 ਲੱਖ ਰੁਪਏ ਦਾ।
5 ਲੱਖ ਦਾ ਟਰੈਕਟਰ ਤੇ ਲੋਨ ਕਰਾ ਦੂੰ।
ਠੀਕ ਠੀਕ,
20 ਤੋਂ 25,000 ਸਾਰੇ ਟਰੈਕਟਰਾਂ ਤੇ ਡਿਸਕਾਊਂਟ ਕਰ ਦਾਂਗੇ ਯਾਰ, ਕੁੱਲ ਮਿਲਾ ਕੇ ਗੱਲ ਮੁੱਕ ਗਈ, ਕੋਈ ਗੱਲ ਹੀ ਕੋਈ ਨਹੀਂ ਬਾਈ।
ਕੁੱਲ ਮਿਲਾ ਕੇ। ਠੀਕ ਹੈ, ਹੁਣ ਬਾਈ ਆਪਾਂ ਪੁੱਛਦੇ ਨਹੀਂ ਹੈਗੇ ਵੀ ਕਿੰਨੇ ਦਾ ਦੇ ਦੋਗੇ। ਠੀਕ ਹੈ ਬਾਈ ਨੂੰ, ਠੀਕ ਹੈ, ਸਿੱਧਾ 25,000 ਰੁਪਏ ਦਾ ਡਿਸਕਾਊਂਟ ਹਰੇਕ ਟਰੈਕਟਰ 'ਚੋਂ ਹੈਗੀ ਹੈਗਾ।
ਸਿੱਧਾ ਫੋਨ ਕਰੋ ਜੀ। ਹਾਂਜੀ,
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਖੜੇ ਆਂਗੇ ਪਿੰਡ ਕੋਟਸਮੀਰ ਵਿਖੇ, ਦੇਖ ਸਕਦੇ ਹੋ ਬਾਈ ਜੀ, ਜਿੱਥੇ ਬਾਈ ਘੁਮਾਣ ਨੇ, ਬਲਵਿੰਦਰ ਸਿੰਘ ਘੁਮਾਣ ਨੇ ਬਾਈ ਜੀ ਆਪਣਾ ਨਵਾਂ ਸ਼ੋਰੂਮ ਖੋਲ੍ਹਿਆਗਾ। ਤੇ ਆਜੋ ਬਾਈ ਨਾਲ ਗੱਲ ਕਰਵਾਉਣੇ ਕਿ ਕੀ ਲੋਕੇਸ਼ਨ ਆ, ਤੇ ਜੇ ਕਿਸੇ ਵੀਰ ਨੇ ਪੁਰਾਣਾ ਟਰੈਕਟਰ ਵੇਚਣਾ ਹੋਵੇ ਜਾਂ ਨਵਾਂ ਟਰੈਕਟਰ ਖਰੀਦਣਾ ਹੋਵੇ, ਲੋਨ ਫਾਈਨੈਂਸ ਕਰਵਾਉਣਾ ਹੋਵੇ, ਸਕਰੀਨ ਉੱਪਰ ਨੰਬਰ ਬਾਈ ਦਾ ਚੱਲੀ ਜਾਂਦਾਗਾ, ਕੰਟੈਕਟ ਕਰਕੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈ ਸਕਦੇ ਹੋਗੇ। ਠੀਕ ਹੈ ਬਾਈ ਜੀ, ਤੇ ਸਾਹਮਣੇ ਨਿਗਾਹ ਮਰਵਾ ਦੇ ਬਾਈ ਜੀ। ਤੇ ਇੱਧਰ ਵੀ ਬਾਈ ਦੇ ਟਰੈਕਟਰ ਖੜੇ ਨੇ, ਤਕਰੀਬਨ ਬਾਈ ਕੋਲੇ 15 ਤੋਂ 20 ਟਰੈਕਟਰ ਹਰ ਵਕਤ ਅਵੇਲੇਬਲ ਹੁੰਦੇ ਨੇਗੇ। ਠੀਕ ਹੈ ਬਾਈ ਜੀ, ਤੁਸੀਂ ਕਿਸੇ ਵੀ ਟਾਈਮ ਆ ਕੇ ਇੱਥੇ ਟਰੈਕਟਰ ਤੁਸੀਂ ਖਰੀਦ ਸਕਦੇ ਹੋਗੇ। ਤੇ ਆਜੋ ਬਾਈ ਨਾਲ ਕਰਵਾਉਣੇ ਆ ਕਿ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਭਰਾ, ਕੀ ਹਾਲ ਹੈ ਜੀ? ਬਹੁਤ ਵਧੀਆ ਵੀਰੇ, ਬਹੁਤ ਵਧੀਆ ਬੱਬੂ ਜੀ, ਆਇਆਂ ਨੂੰ ਭਰਾ,
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ। ਤੇ ਸਭ ਤੋਂ ਪਹਿਲਾਂ ਬਾਈ ਜੀ ਸਾਡੇ ਵੱਲੋਂ ਤੁਹਾਨੂੰ ਵਧਾਈਆਂ ਨਵੇਂ ਸ਼ੋਰੂਮ ਦੀਆਂ।
ਸਵਾ ਵਧਾਈਆਂ ਭਰਾ। ਤੁਹਾਡੀ ਵੀਡੀਓ ਦੇ ਜ਼ਰੀਏ ਜਿਹੜੇ ਭਰਾ ਵੀ ਆਪਣੀ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਸਾਰਿਆਂ ਨੂੰ ਭਰਾਵਾ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਉਤਸਵ ਦਿਹਾੜਾ ਅੱਜ ਬਾਈ, ਸਾਰੀਆਂ ਸਿੱਖ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਜੀ।
ਠੀਕ ਹੈ,
ਉਹਨਾਂ ਦੀ ਕਿਰਪਾ ਸਦਕਾ ਬਾਈ ਜੀ ਅੱਜ ਅਸੀਂ ਇਹ ਇੱਥੇ ਨੌਰਾ ਬਣਾਇਆ ਤੇ ਸੱਜਣ ਦੋਸਤ ਜਿਹੜੇ ਸਾਡੇ ਭਰਾ ਸਾਡੇ ਲਈ ਅਰਦਾਸਾਂ ਕਰਦੇ ਆ, ਉਹਨਾਂ ਦੀਆਂ ਅਰਦਾਸਾਂ ਸਦਕਾ ਅਸੀਂ ਅੱਜ ਇੱਥੇ ਆਪਣਾ ਅੱਡਾ ਬਣਾਇਆ ਬਾਈ ਜੀ, ਪਿੰਡ ਕੋਟਸ਼ਮੀਰ 'ਚ ਜੀ ਬਾਈ ਜੀ।
ਠੀਕ ਹੈ ਜੀ, ਠੀਕ। ਤੇ ਆਪਾਂ ਵੀ ਬਹੁਤ ਕਿਹਾ ਹੈ ਨਾ ਬਾਈ, ਤੁਸੀਂ ਨੌਰਾ ਨਵਾਂ ਖੋਲੋ ਹੈ ਨਾ ਬਾਈ ਜੀ। ਬਾਈ ਨੂੰ ਬਾਈ ਜੀ 3-4 ਮਹੀਨੇ ਹੋ ਗਏ ਕਹਿੰਦੇ ਨੂੰ ਵੀ ਆਪਾਂ ਵੀ ਮੰਨ ਕੇ ਚੱਲੋ ਸ਼ੋਰੂਮ ਖੋਲੀਏ, ਤੇ ਬਾਈ ਕਹਿੰਦਾ ਆਉਣ ਵਾਲੇ ਟਾਈਮ ਵਿੱਚ, ਠੀਕ ਹੈ, ਬਾਬੇ ਦੀ ਕਿਰਪਾ ਸਦਕਾ ਆਪਾਂ ਵੀ ਨਵਾਂ ਸ਼ੋਰੂਮ ਬਣਾਵਾਂਗੇ।
ਹਾਂਜੀ ਹਾਂ,
ਤੇ ਅੱਜ ਬਾਈ ਨੇ ਸ਼ੋਰੂਮ ਖੋਲ ਲਿਆ। ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਨੇ ਬਾਈ ਜੀ?
ਹਾਂਜੀ ਬਾਈ ਜੀ। ਬਾਈ ਜੀ ਹੈਗੇ ਆਪਣੇ ਕੋਲੇ ਇੱਥੇ 12-13 ਟਰੈਕਟਰ ਖੜੇ ਮੌਜੂਦ ਨੇ, 13 ਟਰੈਕਟਰ।
ਠੀਕ ਹੈ ਜੀ, ਠੀਕ ਹੈ ਜੀ, 24 ਘੰਟੇ ਮਤਲਬ ਉਰੇ ਅਵੇਲੇਬਲ ਹੋਗਾ।
ਹਾਂਜੀ, ਆਉਣ ਵਾਲੇ ਦਿਨਾਂ 'ਚ ਬਾਬਾ ਜੀ ਦੇ ਸਰਵ। ਹਾਂਜੀ ਹਾਂ, ਸਾਡਾ ਇੱਕ ਬੰਦਾ ਇੱਥੇ ਹੁੰਦਾ, ਬਾਕੀ ਬਾਈ ਹੁੰਦੇ ਆ, ਅਸੀਂ ਦੋ ਜਣੇ, ਬਾਈ ਹਰਦੀਪ ਹੈ ਕਲਚਰਾਣੀ ਤੋਂ ਤੇ ਇੱਕ ਆਪਣਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ
ਤੇ ਵੀਡੀਓ ਸਟਾਰਟ ਕਰੀਏ ਬਾਈ ਜੀ ਆਪਾਂ?
ਹਾਂਜੀ ਹਾਂਜੀ।
ਤੇ ਲਓ ਬਾਈ ਜੀ, ਪਹਿਲਾਂ ਕਰ ਦਿਆਂਗੇ ਅਰਜਨ 555 DI ਤੋਂ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੂਰਾ ਫੁੱਲ ਸੋਹਣਾ ਟਰੈਕਟਰ ਹੈਗਾ। ਤੇ ਮਾਡਲ ਬਾਈ ਜੀ?
2019 ਮਾਡਲ ਹੈ ਬਾਈ ਜੀ, ਪੰਜਾਬ ਨੰਬਰ ਟਰੈਕਟਰ ਹੈ ਫਾਜ਼ਿਲਕਾ ਦਾ।
ਠੀਕ ਹੈ ਜੀ,
ਹਾਂਜੀ, 5.5 ਲੱਖ ਰੁਪਇਆ ਡਿਮਾਂਡ ਹੈ, ਫੁੱਲ ਟੌਪ ਮਾਡਲ ਟਰੈਕਟਰ ਹੈ ਬਾਈ ਜੀ।
ਠੀਕ ਹੈ ਜੀ,
ਖੁੱਲਦਾ ਹਿੱਸਾ, ਡਬਲ ਡਿਸਟ੍ਰੀਬਿਊਟਰ, ਨਾਲ ਦੇ ਟਾਇਰ ਹੈ ਟਰੈਕਟਰ ਦੇ, 11-1200 ਘੰਟਾ ਚੱਲਿਆ ਹੋਇਆ ਟਰੈਕਟਰ ਹੈ ਜੀ।
ਠੀਕ ਹੈ ਜੀ,
5.25 ਲੱਖ ਰੁਪਏ ਦਾ ਬੱਬੂ ਬਾਈ ਆਪਾਂ ਟਰੈਕਟਰ ਦੇ ਦਾਂਗੇ।
ਲੈ ਵੀ 5,50,000 ਰੁਪਏ ਡਿਮਾਂਡ ਆ ਗਈ, 5.25 ਲੱਖ ਰੁਪਏ ਦਾ ਬਾਈ ਕਹਿੰਦਾ ਦੇ ਦਾਂਗੇ, ਮਾਨਤਾਨ ਹੋ ਜੂ।
ਫੁੱਲ ਮਾਨਤਾਨ ਕਰਾਂਗੇ ਭਰਾ, ਜੋ ਤੁਹਾਡੇ ਵਰਗੇ ਭਰਾ ਆ ਗਏ, ਕੋਈ ਚੱਕਰ ਹੀ ਨਹੀਂ।
ਠੀਕ ਹੈ ਬਾਈ ਜੀ।
ਕੋਈ ਕਿਸਾਨ ਭਰਾ ਆਵੇ ਸਹੀ ਬਾਈ, ਜਿੰਨੇ ਜੋਗੇ ਹੈਗੇ ਆ ਆਪਾਂ, ਕੋਈ ਇਹ ਤਾਂ ਹੈ ਨਹੀਂ ਇਹ ਚੋਂ 50,000 ਜਾਂ ਲੱਖ ਬਣਾਉਣਾ, ਠੀਕ ਹੈ, 5-7 ਹਜ਼ਾਰ ਦੀ ਕਮਾਈ ਤੇ ਜੀ ਦੇ ਦਾਂਗੇ।
ਠੀਕ ਹੈ ਜੀ।
ਠੀਕ ਹੈ, ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ ਬਾਈ ਜੀ, ਜਿਹੜੇ ਆਪਣੇ ਕੋਲੇ 12 ਮਾਡਲ ਤੋਂ ਉੱਤੇ ਉੱਤੇ ਟਰੈਕਟਰ ਹੈ, ਸਾਰਿਆਂ ਤੇ 75% ਲੋਨ ਕਰਾ ਦੇਂਗੇ।
ਠੀਕ ਹੈ।
ਕਹਿਣ ਦਾ ਭਾਵ ਜੇ ਜਿੰਨੇ ਦੀ ਚੀਜ਼ ਹੈ ਉਦੋਂ 75% ਲੋਨ ਹੋ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਆਹ ਟਰੈਕਟਰ ਹੈ, ਇਹ ਤੇ 4.5 ਲੱਖ ਦੇ ਲਗਭਗ ਲੋਨ ਹੋ ਜਾਊਗਾ। ਲੱਖ ਤੋਂ 1.5 ਲੱਖ ਰੁਪਇਆ ਬੰਦੇ ਕੋਲੇ ਹੋਵੇ, ਬੰਦੇ ਦਾ ਸਿਬਲ ਸਕੋਰ ਸਹੀ ਹੋਵੇ, ਆ ਕੇ ਜਦੋਂ ਮਰਜ਼ੀ ਆਪਣੇ ਤੋਂ ਚੀਜ਼ ਖਰੀਦ ਸਕਦਾ।
ਠੀਕ ਆ ਬਾਈ ਜੀ।
ਜੀ ਬਾਈ, ਆਪਾਂ ਲੋਨ ਕਰਵਾ ਕੇ ਵੀ ਟਰੈਕਟਰ ਦੇ ਦੇ। ਜੇ ਕੋਈ ਵਿੱਚ ਪੁਰਾਣਾ ਕਟਾਉਣਾ ਹੋਵੇ ਤਾਂ ਵੀ ਆਪਾਂ ਕੱਟਾਂਗੇ ਜੀ ਲਾਈਵ।
ਠੀਕ ਆ ਬਾਈ ਜੀ। ਪੁਰਾਣਾ ਟਰੈਕਟਰ ਵੀ ਕੱਟ ਲਵਾਂਗੇ ਬਾਈ ਜੇ ਸਿੱਧਾ ਵੇਚਣਾ ਹੋਵੇ।
ਹਾਂ, ਸਿੱਧਾ ਵੀ ਕੋਈ ਚੱਕਰ ਨਹੀਂ।
ਠੀਕ ਆ ਬਾਈ ਜੀ।
ਹਾਂਜੀ ਬਾਈ।
ਤੇ ਅੱਗੇ ਹੈਗਾ ਬਾਈ ਜੀ ਨਿਊ ਹਾਲੈਂਡ 3702 TXT model ਚ ਹੈਗਾ।
36 ਜੀ, 50 HP category ਚ ਟਰੈਕਟਰ ਹੈ ਬਾਈ ਜੀ, 3702 ਆਲ ਰਾਊਂਡਰ। ਟਰੈਕਟਰ ਦੇ ਟਾਇਰ ਪਿਛਲੇ ਪਏ ਆ 85 90 ਪੈਸੇ, ਅਗਲੇ ਹੈਗੇ 75 80 ਪੈਸੇ।
ਠੀਕ ਹੈ ਜੀ। ਠੀਕ ਹੈ ਜੀ। ਪਾਵਰ ਸਟੀਅਰਿੰਗ ਚ ਜੀ?
ਠੀਕ ਹੈ ਜੀ, 14 9 ਪਾਵਰ ਸਟੀਅਰਿੰਗ, 14 9 28 ਦੇ ਟਾਇਰ ਨੇ ਬਾਈ ਜੀ, ਤੇਲ ਬ੍ਰੇਕਾਂ ਵਾਲਾ। ਠੀਕ ਹੈ, ਪੂਰਾ ਚੰਗਾ ਟਰੈਕਟਰ ਹੈ ਬਾਈ ਜੀ, 2015 ਮਾਡਲ ਹੈ, ਫਸਟ ਓਨਰ ਹੈ, ਪੰਜਾਬ ਨੰਬਰ ਹੈ।
ਠੀਕ ਹੈ ਜੀ। ਰੰਗ ਪੇਂਟ ਜੀ?
ਰੰਗ ਪੇਂਟ ਬਾਈ ਜੀ ਓਰੀਜਨਲ ਵਾਲਾ ਸਾਰਾ, ਸਿਰਫ ਆਹ ਨਾ ਕੰਨੀਆਂ ਪਹਿਲਾਂ ਦੱਸ ਦਿੰਨੇ ਆ, ਆਹ ਕੰਨੀਆਂ ਦੀ ਟੱਚਿੰਗ ਹੋਈ ਵੀ ਰਮਾਂ ਦੇ 5%, ਬਾਕੀ ਸਾਰਾ ਓਰੀਜਨਲ ਟਰੈਕਟਰ ਹੈ ਜੀ।
ਠੀਕ ਹੈ ਬਾਈ ਜੇ। ਠੀਕ ਹੈ, ਜੇ ਸ਼ੋਰੂਮ ਚ ਲਾਉਣਾ ਫਿਰ ਤਾਂ ਦੱਸ ਕੇ ਦੇਣੀ ਪਊਗਾ ਨਾ ਬਾਈ ਜੀ।
ਬਾਈ ਜੀ ਦੇਣਾ ਪਊਗਾ ਵੱਡੇ ਵੀਰ ਯਾਰ, ਇਕੱਲੇ ਇਕੱਲੇ ਜਵਾਕ ਹੈ ਬਾਈ ਜੀ, ਜੀ ਨਹੀਂ ਕਰਦਾ ਕਿਸੇ ਤੋਂ ਪੁੱਤਾਂ ਦੀਆਂ ਗਾਲਾਂ ਲੈਣ ਨੂੰ।
ਠੀਕ ਹੈ।
ਗੱਲ ਸਿੱਧੀ ਹੈ ਜੀ।
ਠੀਕ ਆ ਬਾਈ ਜੀ। 15 ਮਾਡਲ ਆ, 4,65,000 ਰੁਪਏ ਡਿਮਾਂਡ ਆ।
ਜੀ ਦੇ ਦਾਂਗੇ 4,40,000 ਦਾ ਬਾਈ ਜੀ।
4,40,000 ਦਾ।
20 ਤੋਂ 25,000 ਸਾਰੇ ਟਰੈਕਟਰਾਂ ਤੇ ਡਿਸਕਾਊਂਟ ਕਰ ਦਾਂਗੇ ਯਾਰ, ਕੁੱਲ ਮਿਲਾ ਕੇ ਗੱਲ ਮੁੱਕ ਗਈ, ਕੋਈ ਗੱਲ ਹੀ ਕੋਈ ਨਹੀਂ ਬਾਈ।
ਠੀਕ, ਕੁੱਲ ਮਿਲਾ ਕੇ। ਠੀਕ ਹੈ। ਹੁਣ ਬਾਈ ਆਪਾਂ ਪੁੱਛਦੇ ਨਹੀਂ ਹੈਗੇ ਵੀ ਕਿੰਨੇ ਦਾ ਦੇ ਦੋਗੇ, ਠੀਕ ਹੈ ਬਾਈ ਨੂੰ। ਠੀਕ ਹੈ, ਸਿੱਧਾ 25,000 ਰੁਪਏ ਦਾ ਡਿਸਕਾਊਂਟ ਹਰੇਕ ਟਰੈਕਟਰ 'ਚੋਂ ਹੈਗੀ ਹੈਗਾ।
ਸਿੱਧਾ ਫੋਨ ਕਰੋ ਜੀ। ਹਾਂਜੀ
ਅੱਗੇ ਹੈਗਾ Swaraj855 4 star reverse PTO ਬਿਨਾਂ ਦੇਗੀ ਚੁੱਲ੍ਹੇ ਵਾਲਾ। ਤੇ ਮਾਡਲ ਬਾਈ ਜੀ?
ਹਾਂਜੀ, 2017 ਮਾਡਲ ਹੈ ਵੀਰ ਜੀ।
ਠੀਕ ਹੈ ਜੀ।
ਠੀਕ ਹੈ ਜੀ, ਫਸਟ ਓਨਰ ਟਰੈਕਟਰ ਹੈ ਬਾਈ ਜੀ। ਟਰੈਕਟਰ ਦੀ ਕੰਡੀਸ਼ਨ ਪਈ ਹੈ 85 ਤੋਂ 90 ਪੈਸੇ, ਪੂਰਾ ਸਾਰਾ ਓਰੀਜਨਲ ਪੇਂਟ ਦਾ ਟਰੈਕਟਰ ਹੈ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਵੀ ਕਿਸਾਨ ਭਰਾ ਆਉਂਦਾ ਹੈਗਾ, ਫੁੱਲ ਮਾਨਤਾਨ ਕਰਾਂਗੇ ਟਰੈਕਟਰ ਤੇ ਬਾਈ ਜੀ। 4.5 ਤੋਂ 5 ਲੱਖ ਦੇ ਵਿੱਚ ਵਿੱਚ ਲੋਨ ਹੋ ਜਾਊਗਾ।
ਠੀਕ ਹੈ ਜੀ।
ਠੀਕ ਹੈ ਜੀ, ਟਰੈਕਟਰ ਦੀ ਡਿਮਾਂਡ ਹੈਗੀ ਹੈ 5,75,000 ਰੁਪਇਆ।
5,75,000।
ਹਾਂਜੀ
ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪਾਵਰ ਸਟੀਅਰਿੰਗ ਤੇ ਡਬਲ ਪਾਵਰ ਆ ਬਾਈ ਜੀ।
ਹਾਂਜੀ ਹਾਂਜੀ, ਬਾਈ ਜੀ ਮੱਖੀ ਦਾ ਦਾਗ ਵੀ ਹੈ ਨਹੀਂ ਟਰੈਕਟਰ ਤੇ।
ਕੰਡੀਸ਼ਨ ਦਾ ਪੂਰਾ ਕੋਕਾ ਪੀਸ ਪਿਆਗਾ। ਠੀਕ ਆ ਜੀ। ਤੇ ਟਾਇਰ?
22 23 ਮਾਡਲ ਵਰਗੀ ਕੰਡੀਸ਼ਨ ਹੈ, 90 ਪੈਸੇ ਟਾਇਰ ਨੇ ਟਰੈਕਟਰ ਨੂੰ ਜੀ।
ਠੀਕ ਆ ਜੀ। ਲੈ ਵੀ 90 ਪੈਸੇ ਟਾਇਰ ਨੇ, ਪੈਰ ਪੂਰ ਦਾਣਾ ਹਜੇ ਤੱਕ ਪੂਰੇ ਸਾਫ ਪਏ ਨੇਗੇ। ਠੀਕ, ਪੂਰਾ ਫੁੱਲ ਸੋਹਣਾ
ਸੋਹਣਾ ਟਰੈਕਟਰ ਹੈ ਬਾਈ ਜੀ, 11 1200 ਘੰਟਾ, ਇਹ ਸੌਰੀ ਇਹ ਟਰੈਕਟਰ ਚੱਲਿਆ 23 2400 ਘੰਟਾ ਚੱਲਿਆ ਹੋਇਆ ਟਰੈਕਟਰ ਹੈ ਜੀ।
ਤੇ ਚ ਓਰੀਜਨਲ।
ਜੀ ਹਾਂਜੀ,
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸੁਪਰ ਸੀਡਰ ਨੂੰ ਧੱਕ ਪਾਉਣ ਵਾਲਾ ਟਰੈਕਟਰ,
ਇਹਦਾ ਬਾਈ ਜੀ ਜਮਾ ਸ਼ੋਰੂਮ ਟਰੈਕਟਰ ਹੈ ਜੀ,
ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ ਬਾਈ ਜੀ।
95 ਪੈਸੇ ਟਰੈਕਟਰ ਦੀ ਕੰਡੀਸ਼ਨ ਪਈ ਹੈ ਬਾਈ ਜੀ, 95 ਪੈਸੇ, full top model, saddle gear, 3 speed ਚ ਟਰੈਕਟਰ ਹੈਗਾ, ਚੇਂਜਰ ਵਾਲਾ।
ਠੀਕ ਆ, ਜਿਹਨੂੰ ਚੇਂਜਰ ਵਾਲਾ ਕਹਿੰਦੇ ਨੇ ਨਾ ਬਾਈ ਜੀ।
ਸਿਰਫ 1100 ਘੰਟਾ ਕੰਪਨੀ ਰਿਕਾਰਡ ਨਾਲ ਟਰੈਕਟਰ ਚੱਲਿਆ ਹੋਇਆ। ਉਹ ਕਾਗਜ਼ ਕੋਈ ਜਿਹੜੇ ਚੜੇ ਹੋਏ ਆ ਨਾ ਕੰਪਨੀ ਦੇ ਆ ਬਾਈ ਜੀ ਉਹ ਦੁਬਾਰਾ ਚੜਾਏ।
ਠੀਕ ਆ। ਪੈਰਦਾਨਾਂ ਦੀ ਨਿਗਾਹ ਮਰਵਾ ਦੇ ਬਾਈ ਕਰਾਂ।
ਉਹ ਵੱਡੇ ਭਾਈ ਮੱਖੀ ਦਾ ਦਾਗ ਵੀ ਹੈ ਨਹੀਂ ਕਿਸੇ ਪਾਸੇ।
ਲੈ ਵੀ ਮਿਲ।
ਜਿਹੜੇ ਅਗਲੇ ਟਾਇਰ ਆ 17,500 ਦੇ ਬਾਈ ਨੇ ਸ਼ੌਕ ਨਾਲ ਪਵਾਏ ਹੋਏ ਆ ਬਾਈ ਜੀ, ਜਹਾਜੀ ਟਾਇਰ ਬੋਲ ਦਿੰਦੇ ਆ ਇਹਨਾਂ ਨੂੰ, MRF ਦੇ।
ਠੀਕ ਹੈ, ਜਹਾਜ਼ੀ ਟਾਇਰ ਕਹਿੰਦੇ ਨੇ, ਵੱਡੇ ਟਾਇਰ।
ਹਾਂਜੀ ਹਾਂਜੀ,
ਠੀਕ ਹੈ, ਅੱਜ ਕੱਲ ਇਹ ਟ੍ਰੈਂਡ 'ਚ ਚੱਲਦੇ ਨੇ ਨਾ ਕਹਿ ਲਈਏ।
ਟ੍ਰੈਂਡ 'ਚ ਫੁੱਲ ਟੌਪ ਵਾਲਾ 6,95,000 ਟਰੈਕਟਰ ਦੀ ਡਿਮਾਂਡ ਹੈ।
ਠੀਕ ਹੈ ਜੀ। ਠੀਕ ਹੈ ਜੀ।
5.5 ਲੱਖ ਦੇ ਲਗਭਗ, 5 ਤੋਂ 5.5 ਲੱਖ ਟਰੈਕਟਰ ਤੇ ਲੋਨ ਹੋ ਜਾਊਗਾ।
ਠੀਕ ਹੈ ਜੀ। ਕਿੰਨੇ ਕੁ ਪੈਸੇ ਲਿਆਉਣੇ ਹੁਣ ਬਾਈ ਜੀ?
ਬਾਈ ਜੀ ਲੱਖ ਤੋਂ 1.5 ਲੱਖ ਰੁਪਈਆ ਕੋਲੇ ਹੋਣਾ ਚਾਹੀਦਾ, ਜਿਹੜਾ ਮਰਜ਼ੀ ਟਰੈਕਟਰ ਆ ਕੇ ਲੈ ਜਾਓ ਯਾਰ।
ਠੀਕ ਹੈ, ਲੱਖ ਜਾਂ 1.5 ਲੱਖ ਰੁਪਏ ਕੋਲੇ ਹੋਣਾ ਚਾਹੀਦਾ, ਬਾਕੀ ਬਈ ਸਿਬਲ ਤੇ ਡਿਪੈਂਡ ਹੈਗਾ ਹਨਾ, ਸਿੱਧਾ ਕਹਦੇ।
ਕਹਿਣ ਕਹਾਉਣ ਨੂੰ ਸਾਡੇ ਵੱਲੋਂ 60 ਪੈਸੇ ਕਹਾ ਲਓ, 70 ਪੈਸੇ ਪਾ ਲਓ ਬਾਈ ਜੀ, 1 ਰੁਪਈਆ ਵਿਆਜ ਪਊਗਾ।
ਠੀਕ ਹੈ ਬਾਈ ਜੀ।
ਆਸਾਨ ਕਿਸ਼ਤਾਂ ਕਰਾ ਕੇ ਜਦੋਂ ਮਰਜ਼ੀ ਆ ਕੇ ਬੰਦਾ ਲਿਜਾ ਸਕਦਾ ਜੀ।
ਠੀਕ ਹੈ ਜੀ। ਤੇ ਅੱਗੇ ਹੈਗਾ 50 50 ਡੀ।
50 50 ਡੀ 2013 ਮਾਡਲ ਹੈ ਬਾਈ ਜੀ, ਬਠਿੰਡਾ ਨੰਬਰ ਟਰੈਕਟਰ ਹੈ।
ਠੀਕ ਹੈ ਜੀ।
4,40,000 ਰੁਪਈਆ ਟਰੈਕਟਰ ਦੀ ਡਿਮਾਂਡ ਹੈ।
ਠੀਕ ਹੈ ਜੀ। ਤੇ ਟਾਇਰ ਬਾਈ ਜੀ?
ਟਾਇਰ ਬਾਈ ਜੀ ਹੈਗੇ ਨੇ 65 ਤੋਂ 70 ਪੈਸੇ ਪਿਛਲੇ, ਅਗਲੇ 80 85 ਪੈਸੇ ਪਏ।
ਠੀਕ ਹੈ ਜੀ। ਠੀਕ ਆ ਬਾਈ ਜੀ।
ਹਾਂਜੀ, ਕੋਕਾ ਪੀਸ ਹੈ, ਸਾਰਾ ਓਰੀਜਨਲ ਟਰੈਕਟਰ ਹੈ ਬਾਈ ਜੀ।
ਕੰਡੀਸ਼ਨ ਦਾ ਪੂਰਾ ਕੋਕਾ ਪੀਸ ਕਰ ਲੈਣਾ 24।
ਆਹ ਜਿਹੜੇ ਟੱਕ ਜੇ ਨਾ, ਆਹ ਰੰਗ ਜਿਹਾ ਉਤਰਿਆ ਹੋਇਆ, ਇਹ ਬਾਈ ਜੀ ਕਿਤੇ ਕਲਮਾਂ ਵੀ ਲਾ ਸਕਦੇ, ਕਿਤੇ ਨਹੀਂ ਲਾਈਆਂ ਵੀ ਆਪਾਂ ਸਹੁੰ ਪਹੁੰਚ ਜੋਗੇ ਆ ਯਾਰ ਵੀ ਸਾਰਾ ਓਰੀਜਨਲ ਟਰੈਕਟਰ ਤਾਂ ਕਰ।
ਠੀਕ ਹੈ ਜੀ। ਹਾਂਜੀ। ਠੀਕ ਆ ਬਾਈ ਜੀ। ਵੀ ਓਰੀਜਨਲ ਹੈਗਾ। ਠੀਕ ਹੈ।
ਹਾਂ, ਇੱਕ ਠੋਕ ਕੇ ਦੇਣ ਵਾਲੇ।
ਕੱਲਾ ਧੂਆ ਤਬਾਈ ਕਰੀਏ ਜਾਂ ਬਿਊਟੀ ਪਾਰਲਰ ਲਾ ਲਈਏ ਨਾ।
ਬਿਊਟੀ ਪਾਰਲਰ ਤਾਂ ਬਾਈ ਜੀ ਰਬਿੰਗਾਂ ਲੱਗੇ ਪਏ ਬੰਦੇ, ਉਹ ਟਰੈਕਟਰ ਅੱਜ ਤੜਕੇ ਆਏ ਆ, ਦੋ ਟਰੈਕਟਰ ਦੇਖਣ ਨੂੰ ਜੀ ਨਹੀਂ ਕਰਦਾ, ਤੁਸੀਂ ਕੱਲ ਨੂੰ ਵੇਖਿਓ ਕੀ ਹਾਲ।
ਠੀਕ ਹੈ ਜੀ। ਠੀਕ ਆ ਲੈ ਬਾਈ ਜੀ।
ਹਾਂਜੀ, 4,40,000 ਰੁਪਏ ਜੀ, 40,000।
ਤੇ ਡਿਮਾਂਡ ਹੈਗੀ ਬਾਈ ਜੀ ਇਹਦੀ? 4,40,000 ਰੁਪਿਆ। ਕੰਡੀਸ਼ਨ ਦਾ ਪੂਰਾ ਫੁੱਲ ਸੋਹਣਾ ਗਾ, ਪਾਵਰ ਸਟੀਅਰਿੰਗ ਚ ਆਣਾ ਬਾਈ ਜੀ।
ਹਾਂਜੀ ਜੀ ਬਾਈ, 3 ਲੱਖ ਦੇ ਲਗਭਗ ਇਹ ਤੇ ਲੋਨ ਹੋ ਜਾਊਗਾ ਬਾਈ।
ਠੀਕ ਆ ਬਾਈ ਜੀ। 3 ਲੱਖ ਦੇ ਲਗਭਗ ਇਹਤੇ ਲੋਨ ਹੋ ਜਾਊ।
3602 ਤੇ ਹੋ ਜਾਊਗਾ ਬਾਈ ਜੀ, ਇਹ ਤੇ 2 ਲੱਖ ਤੇ 70 75,000 ਰੁਪਏ ਲੋਨ।
ਠੀਕ ਆ ਜੀ।
ਹਾਂਜੀ
ਤੇ ਥੋੜੇ ਪੈਸੇ ਨਾਲ ਆਪਾਂ ਟਰੈਕਟਰ ਕਹਿ ਲਈਏ ਆਪਾਂ ਮਿਲ ਜੂਗਾ ਨਾ ਬਾਈ ਜੀ ਆਪਣੇ ਕੋਲੋਂ?
ਜੀ ਜੀ ਬਾਈ, ਜੀ ਬਾਈ। ਆਹ ਟਰੈਕਟਰ ਆ 744 ਹੈ, ਜਿਵੇਂ ਨਿਯਮ ਵਾਲਾ ਟਰੈਕਟਰ ਅੱਜ ਹੀ ਆਇਆ ਬਾਈ, ਤਿਆਰ ਤੂਰ ਕਰਨ ਵਾਲੇ ਆ।
ਠੀਕ ਆ ਬਾਈ ਜੀ।
ਇੱਕ ਆਪਣੇ ਕੋਲ 60 HP ਵਾਲਾ ਟਰੈਕਟਰ ਆਇਆ ਬਾਈ ਜੀ, ਸਟੈਂਡਰਡ ਸਟੈਂਡਰਡ ਅੱਜ ਹੀ ਆਇਆ ਟਰੈਕਟਰ, ਇਹ ਤੋਂ ਤਾਂ ਕੁਝ ਨਹੀਂ ਕਰਾਇਆ ਇਹਦਾ ਸੈਂਟਰ।
ਠੀਕ ਹੈ ਜੀ। ਸਟੈਂਡਰਡ ਬਿਊਟੀ ਪਾਰਲਰ ਚ ਭੇਜਣ ਵਾਲਾ ਨਾ ਕਹਿ ਲਈਏ।
ਉਹ ਤਾਂ ਬਿਊਟੀ ਪਾਰਲਰ ਤਾਂ ਬਾਈ ਜਾ ਬਿਊਟੀ ਪਾਰਲਰ ਕਿਹੜਾ।
ਠੀਕ ਆ ਬਾਈ। ਪੂਰਾ ਫੁੱਲ ਸੋਹਣਾ ਟਰੈਕਟਰ ਆ ਬਾਈ ਜੀ ਇਹ ਵੀ ਆਪਾਂ ਕਹਿ ਲਈਏ।
ਹਾਂਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ।
ਇੰਜਨ ਗੇਅਰ ਦੀ ਬਾਈ?
PV 66 Nihal Singh ਵਾਲੇ ਦਾ ਨੰਬਰ ਹੈ, ਫਸਟ ਓਨਰ ਟਰੈਕਟਰ ਹੈ, ਬੰਦੇ ਦੀਆਂ ਆਈਡੀਆਂ ਤੱਕ ਸਭ ਕੁਝ ਨਾਲ ਮਿਲੂਗਾ।
ਠੀਕ ਹੈ ਜੀ।
ਡਬਲ ਸਿਲੰਡਰ ਵਾਲਾ ਜਿਹੜਾ ਇਹ ਪਾਵਰ ਕੀਤਾ ਹੋਇਆ।
ਪਾਵਰ ਐਕਟਿਵ ਕਹਿ ਲੈਣਾ ਨਾ ਬਾਈ। ਠੀਕ ਹੈ, ਲੈ ਵੀ ਪਾਵਰ ਐਕਟਿਵ ਸਟੀਅਰਿੰਗ ਹੈਗਾ।
ਹਾਂਜੀ, ਸੋਨਾਲੀਕਾ ਵਾਲਾ ਲੱਗਿਆ ਹੋਇਆ, ਚੋਲਾ ਲਾ ਕੇ ਵੀ ਪਾਵਰ ਸਟੀਅਰਿੰਗ ਕੀਤਾ ਹੋਇਆ ਕੰਪਨੀ ਦਾ।
ਠੀਕ ਹੈ ਜੀ। ਤੇ ਡਿਮਾਂਡ ਬਾਈ ਜੀ ਇਹਦੀ?
ਡਿਮਾਂਡ 2,85,000, 2,65,000 ਦਾ ਟਰੈਕਟਰ ਦੇਵਾਂਗੇ ਬਾਈ।
ਠੀਕ ਹੈ, 2,65,000। ਜੇ ਮੇਰੀ
65,000 ਦਾ, ਪੰਜ ਗੇਅਰਾਂ ਵਾਲਾ ਬਾਈ, ਸੁਪਰ ਸੀਡਰ ਦੀ ਨੇਰੀ ਬਣਾ ਦੂ ਇਹ ਜੀ।
ਨੇਰੀ ਬਣਾ ਦੂਗਾ ਨਾ ਜੇ ਮੇਰੀ ਵੀਡੀਓ ਦੇਖ ਕੇ ਆ ਗਿਆ ਬਾਈ?
ਉਹ ਬਾਈ ਗੱਲ ਹੀ ਕੋਈ ਤੇਰਾ ਨਾਂ ਲੈ ਕੇ ਆਵੇ ਸਹੀ ਬੱਬੂ ਯਾਰ, ਕੀ ਚੱਕਰ ਨਹੀਂ, 10,000 ਹੋਰ ਘੱਟ ਕਰ ਦਾਂਗੇ, ਕਿੱਡੀ ਗੱਲ ਹੈ।
ਠੀਕ ਆ ਬਾਈ। ਠੀਕ ਆ ਬਾਈ ਜੀ। ਅੱਗੇ ਆ ਗਿਆ ਬਾਈ ਜੀ ਫਾਰਮ ਟਰੈਕ 45 ਦਾ।
ਫਾਰਮ ਟਰੈਕ 45 2010 ਮਾਡਲ ਟਰੈਕਟਰ ਹੈ ਬਾਈ ਜੀ, ਫਸਟ ਓਨਰ ਹੈ, ਹਰਿਆਣਾ ਨੰਬਰ ਹੈ ਟਰੈਕਟਰ ਇਹ।
ਠੀਕ ਆ ਜੀ।
ਆ ਜਿਹੜੇ ਟਰੈਕਟਰ ਹੈ ਨਾ ਸਾਰੇ ਲਾਈਨ 'ਚ ਇੱਕ ਪੰਜਾਬ ਨੰਬਰ ਟਰੈਕਟਰ ਆ, ਸਾਰੇ ਹਰਿਆਣਾ ਨੰਬਰ ਨੇ।
ਸਾਰੇ ਹਰਿਆਣਾ, ਪੰਜਾਬ ਹਰਿਆਣਾ ਨੰਬਰ ਦੋਨੇ ਟਰੈਕਟਰ ਮਿਲ ਜੂ।
NOC ਸਾਰੇ ਟਰੈਕਟਰਾਂ ਦੀ ਆਊਗੀ, ਇਕੱਲੇ ਪਾਵਰ ਟਰੈਕ ਤੋਂ ਬਿਨਾ, ਜਿੱਥੋਂ ਦੀ ਅਗਲਾ ਕਹੂਗਾ।
ਠੀਕ ਹੈ, ਜਿਹੜਾ ਡਾਊਨ ਮਾਡਲ ਆ।
ਹਾਂਜੀ, ਉੱਥੋਂ ਦੀ ਕਢਾ ਕੇ ਦੇਵਾਂਗੇ।
ਠੀਕ ਹੈ, ਪਹਿਲੀ।
ਫੁੱਲ ਨਵਾਂ ਟਰੈਕਟਰ ਹੈ ਵੀਰ ਜੀ, ਨਵੇਂ ਟਾਇਰ ਆ ਗੁੱਡੀਅਰ ਦੇ।
ਠੀਕ ਹੈ ਜੀ। ਚੌਕੜਾ ਟਾਇਰਾਂ ਦਾ ਨਵੇਂ ਆਣਾ ਕਹਿ ਲਈਏ ਆਪਾਂ।
ਜੀ ਜੀ ਜੀ, ਜਮਾਂ ਨਵੇਂ ਆ।
ਠੀਕ ਹੈ ਜੀ। ਲੈ ਵੀ ਫਰੰਟ ਤੇ ਕਹਿਣ ਦੀ ਲੋੜ ਹੀ ਨਹੀਂ ਹੈਗੀ, ਹਜੇ ਤੱਕ ਮੈਨੂੰ ਲੱਗਦਾ ਜਮੀ ਮਾਰਕਾ ਵੀ ਨਹੀਂ ਉਤਰਿਆ, ਤੇ ਬੈਕ ਤੇ ਵੀ ਅਜੇ ਥੋੜੇ ਥੋੜੇ ਡੁੰਮਣੀਆਂ ਹੈਗੀਆਂ ਨੇਗੀਆਂ।
ਹਾਂ, 13 ਸੀਟਾਂ ਹੀ ਪਿਆ, 95 ਪੈਸੇ ਟਾਇਰ ਨੇ ਜਿਹੜਾ।
ਠੀਕ ਹੈ। ਤੇ ਡਿਮਾਂਡ ਬਾਈ ਜੀ?
ਹਾਂਜੀ, ਡਿਮਾਂਡ 2,95,000, 2,75,000 ਦਾ ਰੇਟ ਦੇਵਾਂਗੇ ਜੀ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ।
ਅੱਗੇ ਟਰੈਕਟਰ ਹੈਗਾ ਜੀ 6055, 2014 ਮਾਡਲ ਹੈ, ਹਰਿਆਣਾ ਨੰਬਰ ਹੈ, ਸੁਪਰ ਮੈਕਸ ਟਰੈਕਟਰ ਹੈ, ਡਬਲ ਡਿਸਟ੍ਰੀਬਿਊਟਰ ਚ, ਸਾਈਡ ਗੇਅਰ, ਰਿਵਰਸ PTO, 16 9 28 ਦੇ ਟਾਇਰ ਹੈ, ਡੈਕ ਲੱਗਿਆ ਹੋਇਆ ਬਾਈ ਜੀ ਟਰੈਕਟਰ ਦੇ, ਮਗਰਾੜਾ ਮਰੂੜਾ ਤੇ ਮੱਖੀ ਦਾ ਦਾਗ ਵੀ ਹੈ ਨਹੀਂ।
ਠੀਕ ਹੈ ਜੀ। ਤੇ ਡੈਕ ਲੱਗਿਆ ਹੋਇਆ। ਠੀਕ ਹੈ ਜੀ।
ਫਸਟ ਓਨਰ ਇਹ ਵੀ ਟਰੈਕਟਰ ਹੈ, ਇਹਦੀ NOC ਜਿੱਥੋਂ ਦੇ ਕਹੂਗਾ ਬਾਈ ਉੱਥੋਂ ਦੀ ਲੈ ਕੇ ਦੇਵਾਂਗੇ।
ਠੀਕ ਹੈ ਜੀ।
4,45,000 ਰੁਪਇਆ ਟਰੈਕਟਰ ਦਾ ਰੇਟ ਹੈ, ਟਰੈਕਟਰ ਦੇ ਦਾਂਗੇ 4.25 ਲੱਖ ਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਪੂਰਾ ਫੁੱਲ ਸੋਹਣਾ ਟਰੈਕਟਰ ਆ ਬਾਈ।
ਤੇ ਲਓ ਬਈ ਕੰਡੀਸ਼ਨ ਚੈੱਕ ਕਰ ਲਓ, ਪੂਰਾ ਫੁੱਲ ਸੋਹਣਾ ਤੇ ਸਾਈਡ ਗੇਅਰ ਚ ਹੈਗਾ ਬਾਈ ਜੀ।
ਹਾਂ, 55 HP ਦਾ ਟਰੈਕਟਰ ਹੈ ਜੀ।
ਠੀਕ ਹੈ ਜੀ। ਤੇ
ਅੱਗੇ ਬਾਈ ਜੀ 2019 ਮਾਡਲ ਹੈ, ਕਾਪੀ ਟਰੈਕਟਰ ਦੀ 20 ਦੀ ਹੈ।
ਦੇਗੀ ਚੁੱਲ੍ਹੇ ਵਾਲਾ।
ਦੇਗੀ ਚੁੱਲ੍ਹੇ ਵਾਲਾ।
ਠੀਕ ਆ ਬਾਈ ਜੀ। ਤੇ ਟਾਇਰ ਬਾਈ ਜੀ?
ਅਲੱਗ ਕਲੱਚ ਵਾਲਾ ਟਰੈਕਟਰ ਆ ਬਾਈ ਜੀ, ਨਵੇਂ ਵਰਗੇ ਟਾਇਰ ਪਏ ਆ, ਅਗਲੇ ਟਾਇਰ ਨਾਲ ਦੇ ਆ।
ਠੀਕ ਹੈ ਜੀ, ਅਗਲੇ ਟਾਇਰ ਨਾਲ ਦੇ ਆ, ਬੈਕ ਟਾਇਰ ਬਾਈ ਚੇਂਜ ਨੇ, ਜਮਾ ਨਵੇਂ ਟਾਇਰ ਨੇ।
ਜਮਾ ਨਵੇਂ ਟਾਇਰ ਨੇ।
ਠੀਕ ਹੈ, 5 ਸਟਾਰ ਚ ਆ ਬਾਈ ਜੀ। ਤੇ ਮਾਡਲ ਹੈਗਾ 19 ਪਲੱਸ 20। ਤੇ ਡਿਮਾਂਡ ਬਾਈ ਜੀ?
ਡਿਮਾਂਡ ਹੈਗੀ 6.25 ਲੱਖ ਰੁਪਇਆ, 6 ਲੱਖ ਰੁਪਇਆ ਦਾ ਟਰੈਕਟਰ ਦੇ ਦਾਂਗੇ।
6 ਲੱਖ ਰੁਪਏ ਦਾ।
5 ਲੱਖ ਦਾ ਟਰੈਕਟਰ ਤੇ ਲੋਨ ਕਰਾ ਦੂੰ।
5 ਲੱਖ ਦਾ ਬਾਈ ਲੋਨ ਹੋ ਜਾਊਗਾ। ਬਾਕੀ ਤੁਹਾਡੇ ਬਾਈ ਸਿਬਲ ਤੇ ਡਿਪੈਂਡ ਹੈਗਾ ਕਹਿੰਦੇ ਨਾ ਬਾਈ।
ਲੱਖ ਰੁਪਏ ਬੰਦੇ ਕੋਲੇ ਹੋਵੇ। ਹਾਂਜੀ ਜੀ, ਉਹ ਤਾਂ ਅਗਲੇ ਦੇ ਆਪਣੇ ਉਹ ਹੈ ਨਾ, ਸਿਬਲ ਸਕੋਰ ਹੋਣਾ ਚਾਹੀਦਾ ਸੀ।
ਠੀਕ ਆ ਬਾਈ।
ਹਾਂਜੀ
ਠੀਕ ਆ, ਕਈ ਵੀਰ ਕਹਿਣ ਲੱਗ ਜਾਂਦੇ ਨੇ ਵੀਰੇ ਵੀ ਇੰਨੇ ਦਾ ਲੋਨ ਕਿਹਾ ਸੀਗਾ ਵੀ ਹੋਇਆ ਨਹੀਂ ਹੈਗਾ।
ਜੀ।
ਸਿਬਲ ਤੇ ਡਿਪੈਂਡ ਆ ਬਾਈ ਤੁਹਾਡੇ। ਤੇ ਅੱਗੇ ਹੈਗਾ ਬਾਈ ਜੀ ਪਾਵਰ ਟਰੈਕ 445।
ਜੀ ਬਾਈ ਜੀ। ਪਾਵਰ ਟਰੈਕ 445 2007 ਦਾ 11ਵੇਂ ਮਹੀਨੇ ਦਾ ਨਿਕਲਿਆ ਹੋਇਆ ਬਾਈ ਜੀ, 2008 ਦੀ ਆਰਸੀ ਹੈ।
ਠੀਕ ਹੈ ਜੀ। ਤੇ ਟਾਇਰ ਬਾਈ ਜੀ?
ਸਾਰਾ ਓਰੀਜਨਲ ਟਰੈਕਟਰ ਹੈਗਾ, 75 ਤੋਂ 80 ਪੈਸੇ ਟਰੈਕਟਰ ਦੇ ਟਾਇਰ ਨੇ ਚਾਰੇ, ਕੰਪਨੀ ਦੇ ਟਾਇਰ ਨੇ, ਡਬਲ ਕਲੱਚ ਹੈ, ਡਬਲ ਪੀਟੀਓ ਵਾਲਾ ਟਰੈਕਟਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਬਾਡੀ ਲਾਈਨ ਦਾ ਸਾਰਾ ਸਹੀ ਆ ਬਾਈ?
ਹਾਂਜੀ, ਤੇਲ ਬ੍ਰੇਕ ਵਾਲਾ ਟਰੈਕਟਰ ਬਾਈ, ਸਾਰਾ ਓਰੀਜਨਲ ਅੱਜ ਤੱਕ।
ਠੀਕ ਆ ਬਾਈ ਜੀ। ਤੇ ਡਿਮਾਂਡ ਜੀ?
ਹਾਂਜੀ ਹਾਂਜੀ, ਫਸਟ ਓਨਰ ਟਰੈਕਟਰ ਹੈ ਬਾਈ ਜੀ, ਡਿਮਾਂਡ ਹੈਗੀ 2,45,000 ਦਾ, 2.25 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ
ਠੀਕ ਹੈ, ਲੈ ਵੀ 2.25 ਲੱਖ ਰੁਪਏ ਦਾ।
ਬਾਈ ਜੀ। 2.25 ਲੱਖ ਦੇ ਡਬਲ ਕਲੱਚ ਟਰੈਕਟਰ ਇਹੋ ਜਿਹਾ ਮਿਲਦਾ ਨਹੀਂ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ
ਅੱਗੇ ਇਹ ਵੀ ਫਾਰਮ ਟਰੱਕ 45 2010 ਮਾਡਲ ਹੈ ਬਾਈ ਜੀ, 3 ਲੱਖ ਰੁਪਏ ਟਰੈਕਟਰ ਦੀ ਡਿਮਾਂਡ ਹੈ।
ਕਹਾੜਿਆਂ ਵਰਗੇ ਟਾਇਰ।
ਹਾਂ, ਡਬਲ ਕਲੱਚ ਟਰੈਕਟਰ ਹੈਗਾ, BKT company ਦੇ ਨਵੇਂ ਟਾਇਰ ਨੇ।
ਠੀਕ ਹੈ ਜੀ।
ਠੀਕ ਹੈ, ਟਰੈਕਟਰ ਦਾ ਸਾਰਾ ਓਰੀਜਨਲ ਟਰੈਕਟਰ ਹੈ, ਕਿਤੇ ਕੋਈ ਕਲਮ ਨਹੀਂ ਲੱਗੀ ਟਰੈਕਟਰ ਤੇ।
ਠੀਕ ਆ, ਫੁੱਲ ਸੋਹਣਾ ਟਰੈਕਟਰ ਆ ਬਈ, ਕਹਿ ਲਈਏ ਆਪਾਂ ਓਕੇ ਦੀ ਰਿਪੋਰਟ ਚ ਸਾਫ ਪਿਆਗਾ। ਤੇ ਇਹਦੀ ਡਿਮਾਂਡ ਜੀ?
ਹਾਂਜੀ, ਇਹ ਟਰੈਕਟਰ ਦੇ ਦਾਂਗੇ 2,85,000 ਰੁਪਏ ਦਾ।
ਠੀਕ ਆ ਬਾਈ ਜੀ।
ਹਾਂਜੀ,
ਟਰੈਕਟਰ ਵੀ ਕੱਟਿਆ ਜੀ ਇਹਦੇ ਬਜਟ ਦਾ ਬਾਈ?
ਸਾਰੇ ਟਰੈਕਟਰਾਂ 'ਚ ਕੱਟੇ ਜਾਣਗੇ ਬਾਈ ਟਰੈਕਟਰ, ਜੇ ਇਹ ਜਿਹਾ ਅਗਲੇ ਨੇ ਕਟਾਉਣਾ ਹੋਵੇ।
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਮਹਿੰਦਰਾ 585 DI।
ਹਾਂਜੀ, 2000 ਤੇ 17 ਮਾਡਲ ਟਰੈਕਟਰ ਹੈ ਬਾਈ ਜੀ, ਟੌਪ ਮਾਡਲ, ਪਾਵਰ ਸਟੀਅਰਿੰਗ ਵਾਲਾ ਟਰੈਕਟਰ ਹੈ, ਡਬਲ ਸੈਂਟਰ ਪਾਵਰ ਵਾਲਾ, ਸੈਂਟਰ ਗੇਅਰ ਵਾਲਾ ਟਰੈਕਟਰ ਹੈ, 17 ਮਾਡਲ ਹੈ, ਫਸਟ ਓਨਰ ਹੈ, ਪੰਜਾਬ ਨੰਬਰ ਟਰੈਕਟਰ ਹੈ।
ਤੇ ਇਹ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਟਰੈਕਟਰ 14 9 28 ਦੇ ਟਾਇਰ ਹੈ ਬਾਈ ਜੀ, 90 ਪੈਸੇ ਟਾਇਰ ਨੇ ਰੇਡੀਅਲ ਪਿਛਲੇ।
ਤੇ ਟਾਇਰ ਬਾਈ ਜੀ ਇਹਦੇ 14 ਦੇ ਨੇਗੇ? ਠੀਕ ਹੈ, ਵੱਡਾ ਉੱਚਾ ਜਿਹਾ ਬਾਬਾ ਲੱਗ ਰਿਹਾ ਨਾ ਟਰੈਕਟਰ।
ਹਾਂ, 14 9 28 ਦੇ ਰੇਡੀਅਲ ਟਾਇਰਾਂ ਦਾ ਕਰਕੇ ਲੱਗ ਰਿਹਾ ਹੈ। ਦੇਖਣ 'ਚ ਗੁੱਡੀ ਤਾਂ ਇਹਦੀ ਘੱਟ ਲੱਗਦੀ ਹੈ, ਪਰ ਰੇਡੀਅਲ ਟਾਇਰ ਥੋੜਾ ਚੌੜਾ ਵੱਧ ਹੁੰਦਾ, ਗੁੱਡੀ ਉਚਾਈ ਘੱਟ ਹੁੰਦੀ ਹੈ, ਸਲਿੱਪ ਸਲੱਪ ਨਹੀਂ ਦਿੰਦਾ ਇਹ।
ਠੀਕ ਹੈ। ਹਾਂਜੀ, ਗੁੱਡੀ ਦਾ ਥੋੜਾ ਉਚਾਈ ਘੱਟ ਹੁੰਦੀ ਹੈਗੀ। ਠੀਕ ਆ ਬਾਈ ਜੀ।
ਠੀਕ ਹੈ ਬਾਈ ਜੀ। ਤੇ ਅਗਲੇ ਟਾਇਰ ਟਰੈਕਟਰ ਦੇ ਹੈਗੇ ਬਾਈ ਜੀ 750 ਵਾਲੇ, ਇਹ ਮਹਿੰਗੇ ਵਾਲਾ ਯੋਕੋਹਾਮਾ ਅਲਾਈਅੰਸ ਦੇ ਟਾਇਰ ਨੇ ਰੇਡੀਅਲ।
ਤੇ ਠੀਕ ਆ ਜੀ। ਚਲੋ ਬਈ ਬਾਕੀ ਠੀਕ ਆ ਜੀ।
ਠੀਕ ਹੈ ਬਾਈ ਜੀ, ਫੁੱਲ ਸੋਹਣਾ ਬਾਈ ਜੀ ਟਰੈਕਟਰ।
ਕੰਡੀਸ਼ਨ ਪੂਰਾ ਫੁੱਲ ਸੋਹਣਾ ਟਰੈਕਟਰ ਹੈ ਨਾ ਕਹ ਲਈਏ।
ਹਾਂ, ਇਹਦੇ ਟਰੈਕਟਰ ਦੀ 80 ਪੈਸੇ ਕੰਡੀਸ਼ਨ ਮੰਨ ਕੇ ਆ ਜਾਓ ਜੀ ਤੁਸੀਂ।
ਠੀਕ ਹੈ। ਠੀਕ ਆ ਜੀ।
ਟਰੈਕਟਰ ਫਸਟ ਓਨਰ ਹੈ, 4,80,000 ਰੁਪਏ ਟਰੈਕਟਰ ਦੀ ਡਿਮਾਂਡ ਹੈ, ਟਰੈਕਟਰ ਦੇ ਦਾਂਗੇ 4,40,000 ਰੁਪਏ ਦਾ।
ਠੀਕ ਹੈ। ਠੀਕ ਹੈ ਜੀ। 4,40,000 ਦਾ।
4 ਲੱਖ ਦੇ ਲਗਭਗ ਟਰੈਕਟਰ ਤੇ ਲੋਨ ਕਰਾ ਦਾਂਗੇ।
ਠੀਕ ਆ ਬਾਈ ਜੀ। ਤੇ ਮੇਨ ਲੋਕੇਸ਼ਨ ਬਾਈ ਜੀ ਇੱਕ ਵਾਰੀ ਹੋਰ ਦੱਸ ਦਿਓ ਆਪਣੀ।
ਮੇਨ ਲੋਕੇਸ਼ਨ ਬਾਈ ਜੀ, ਉਹ ਸਾਹਮਣੇ ਕੋਟਸ਼ਮੀਰ ਦਾ ਬੱਸ ਸਟੈਂਡ ਹੈ, ਇੱਥੋਂ 3 ਕਿੱਲਿਆਂ ਤੇ ਖੱਬੇ ਪਾਸੇ ਰੋਡ ਗਈ ਮਾਨਸਾ ਨੂੰ, ਸਾਹਮਣੇ ਗਈ ਰੋਡ ਤਲਵੰਡੀ ਸਾਬੋ ਨੂੰ, ਤਖਤ ਸ੍ਰੀ ਦਮਦਮਾ ਸਾਹਿਬ ਨੂੰ।
3 ਕਿੱਲਿਆਂ ਤੇ। ਠੀਕ। ਤੇ ਇੱਧਰ ਗਿਆ ਬਾਈ ਜੀ?
ਇੱਧਰ 9 ਕਿਲੋਮੀਟਰ ਤੇ ਸਹੀ ਬਠਿੰਡੇ ਦਾ ਬੱਸ ਸਟੈਂਡ ਆ ਬਾਈ ਜੀ। ਆਹ ਮੇਨ ਰੋਡ ਹੈ, ਮੇਨ ਹਾਈਵੇ ਜਿਹੜਾ 4 ਲੇਨ ਹੈ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ।
ਬਠਿੰਡਾ ਇੱਥੋਂ ਸਿਰਫ 9 ਕਿਲੋਮੀਟਰ ਬੱਸ ਸਟੈਂਡ ਹੈ, ਤਲਵੰਡੀ ਸਾਬੋ 15 ਕਿਲੋਮੀਟਰ ਹੈ, ਮੌੜ ਮੰਡੀ 20 ਕਿਲੋਮੀਟਰ ਹੈ।
ਠੀਕ ਆ ਬਾਈ। ਜਦੋਂ ਉਧਰੋਂ ਸਾਹਮਣੇ ਤਲਵੰਡੀ ਸਾਬੋ ਤੋਂ ਬਠਿੰਡੇ ਨੂੰ ਜਾਵਾਂਗੇ, ਉੱਥੇ ਬੋਰਡ ਲੱਗਿਆ ਸਾਹਮਣੇ ਦੇਖੀ ਜਾਣਾ ਬਾਈ।
ਫਲੈਕਸਾਂ ਲੱਗੀਆਂ ਹੋਈਆਂ ਬਾਈ ਜੀ, ਆਪਣੇ ਇੱਧਰ ਵੀ ਲੱਗੀ ਹੋਈ ਹੈ, ਇੱਧਰ ਵੀ ਲੱਗੀ ਹੋਈ ਹੈ,
ਠੀਕ ਆ। ਕੋਟ ਸਮੀਰ ਇਧਰੋਂ ਲੰਘਣ ਸਾਰ ਹੈਗਾ ਤੇ ਇਧਰੋਂ ਜਮਾ ਜਾਣ ਸਾਰ ਹੈਗਾ।
ਬਠਿੰਡਾ ਰੋਡ ਤੇ। ਹਾਂ, ਕੋਟਸ਼ਮੀਰ ਤੋਂ ਬਠਿੰਡਾ ਰੋਡ।
ਠੀਕ ਆ ਬਾਈ ਜੀ।
ਠੀਕ ਹੈ ਜੀ, ਜਦੋਂ ਮਰਜ਼ੀ ਕੋਈ ਲੰਘਦਾ ਟੱਪਦੇ ਭਰਾ ਤੁਸੀਂ ਆਏ ਹੋ, ਤੁਹਾਡੇ ਲਈ ਜੀ ਆਇਆਂ ਨੂੰ, ਤੁਹਾਡੇ ਸਾਰੇ ਦੇਖਣ ਵਾਲੇ ਦਰਸ਼ਕਾਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਦੁਬਾਰਾ ਤੋਂ ਸਾਰਿਆਂ ਦਾ ਧੰਨਵਾਦ।
ਠੀਕ ਹੈ ਬਾਈ।
ਸਾਡਾ ਬੱਬੂ ਭਰਾ ਵੀਰੇ ਬਹੁਤ ਵਧੀਆ, ਬੱਬੂ ਤੇ ਸਿਕੰਦਰ ਮਾਨ ਸਾਡੇ ਦੋਨੇ ਮਿੱਤਰ ਪਿਆਰੇ, ਦਿਲੋਂ ਚਾਹਣ ਵਾਲੇ ਆ ਅਸੀਂ ਇਹਨਾਂ ਨੂੰ, ਦਿਲੋਂ ਭਰਾਵਾਂ ਨਾਲ ਮੋਹ ਹੈ ਸਾਡਾ, ਕੋਈ ਪ੍ਰੋਮੋਸ਼ਨ ਵਾਸਤੇ ਨਹੀਂ ਬੁਲਾਇਆ।
ਠੀਕ ਆ ਬਾਈ। ਠੀਕ ਹੈ। ਜੇ ਇੱਕ ਗੱਲ ਆ ਬਾਈ, ਜਦੋਂ ਮੈਂ ਵੀਡੀਓ ਕਰਨ ਲੱਗਿਆ ਸੀਗਾ, ਸਭ ਤੋਂ ਪਹਿਲਾਂ ਬਾਈ ਨਾਲ ਪਿਆਰ ਪਿਆ ਸੀਗਾ ਆਪਣਾ ਸਟਾਰਟਿੰਗ ਦੇ ਵਿੱਚ ਹੀ।
ਬਸ ਅਸੀਂ ਭਰਾ ਐ ਬਾਈ, ਇਹੋ ਜਿਹੀ ਕੋਈ ਗੱਲ ਨਹੀਂ। ਬਾਈਆਂ ਦਾ ਦੋਨੇ ਸਾਫ ਸੁਥਰਾ ਕੰਮ ਕਰਦੇ ਆ, ਬਾਈ ਸਿਕੰਦਰ ਮਾਨ ਤੇ ਬੱਬੂ ਧੌਲਾ।
ਠੀਕ ਆ ਬਾਈ।
ilti Lana ਦੇ ਨਾਂ ਤੇ ਇਹਨਾਂ ਦਾ ਪੇਜ ਚੱਲਦਾ ਵੀਰ ਜੀ। ਸਾਰਿਆਂ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਇਹਨਾਂ ਦੀਆਂ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ। ਇਹ ਆਮ ਗਰੀਬ ਘਰੋਂ ਬੱਚਾ ਵਿਚਾਰਾ, ਇਹਦੀ ਆਪਾਂ ਇੱਕ ਸਿਰਫ ਆਪਣੇ ਲਾਈਕ ਤੇ ਸ਼ੇਅਰ ਨਾਲ ਮਦਦ ਕਰ ਸਕਦੇ ਹਾਂ। ਅੱਗੇ ਬੱਚੇ ਬਾਈ ਆ ਸਕਦਾ, ਤੁਹਾਡੇ ਵੀ ਕੰਮ ਆ ਸਕਦਾ, ਸਾਡੇ ਵੀ ਆ ਰਿਹਾ। ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਇੱਥੇ ਆਉਣ ਲਈ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਵੀਰੇ।
ਠੀਕ ਹੈ, ਠੀਕ ਹੈ ਬਾਈ। ਤੇ ਲਓ ਬਾਈ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਘੁਮਾਣ ਟਰੈਕਟਰ ਸੇਲ ਪਰਚੇਜ ਨੂੰ ਇੱਕ ਵਾਰੀ ਮੌਕਾ ਜ਼ਰੂਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।